ਗਾਣਾ ਆ ਰਿਹਾ ਬਾਈ ਇੱਕ।
ਬੋਲੋ ਬਾਈ, ਸੁਣਾਓ।
ਓਏ ਹੋਏ ਹੋਏ ਬਾਈ, ਗਾਣਾ ਆ ਰਿਹਾ, ਪਲੀਜ਼ ਸਾਰੇ ਜਾਣੇ ਤੁਸੀਂ ਪਲੀਜ਼ ਦਿਲ ਤੇ ਲਾ ਕੇ ਰੱਖਿਓ। ਗਾਣੇ ਦੀਆਂ ਲਾਈਨਾਂ ਨੇ, ਗਾਣੇ ਦੀਆਂ ਲਾਈਨਾਂ ਨੇ, ਸੁਣਾ ਦਾਂ?
ਕਿਹੜਾ ਪਹਿਲਾਂ ਇਹ ਦੱਸੋ।
ਜਾਨੇ ਮੇਰੀ ਵਾਲਾ 22 ਤਰੀਕ ਨੂੰ ਆ ਰਿਹਾ।
ਸੁਣਾਓ ਬਾਈ।
ਉਹ ਗਾਣਾ ਹੈਗਾ ਜੀ, ਕਹਿੰਦਾ ਰਾਣੀ ਟਾਵਾਂ ਟਾਵਾਂ ਇੱਥੇ ਯਾਰੋ ਜਿੱਤਦਾ, ਰਾਜੇ ਜਾਣ ਹਾਰ ਬੇਗੀਆਂ। ਜ਼ਿੰਦਗੀ ਦੇ ਵਿੱਚ ਇੱਕੋ ਹੁੰਦੀ ਕਾਫੀ ਬਈ, ਤਾਸ਼ ਵਿੱਚ ਚਾਰ ਬੇਗੀਆਂ। ਹੋ ਜੰਗ ਢਿੱਲੋਆਂ, ਹਾਏ ਜੰਗ ਢਿੱਲੋਆਂ, ਦੁੱਖਾਂ ਨੂੰ ਗੋਦੀ ਚੱਕ ਲੈ, ਪੈਰਾਂ ਨੂੰ ਲੱਗੇ ਰਾਹ ਬਣ ਕੇ ਨੀ ਜਾਨੇ ਮੇਰੀਏ, ਜਾਨੇ ਮੇਰੀਏ, ਜਾਨੇ ਮੇਰੀਏ। ਸਾਨੂੰ ਮਿਲੀ ਸੈਂ, ਹਾਏ ਸਾਨੂੰ ਮਿਲੀ ਸੈਂ ਹਵਾ ਦਾ ਬੁੱਲਾ ਬਣ ਕੇ, ਨੀ ਵਿਛੜੀ ਖੁਦਾ ਬਣ ਕੇ ਨੀ ਜਾਨੇ ਮੇਰੀਏ।